ਹਾਂਜੀ, ਜਿਹੜੀ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ, ਤੁਸੀਂ ਕੋਠੀ ਦੇਖ ਸਕਦੇ ਹੋ, ਬਹੁਤ ਹੀ ਮੋਡਰਨ ਕੋਠੀ ਆ। ਇੱਕ ਇੱਧਰ ਬਣੀ ਹੋਈ ਆ, ਇੱਧਰ ਵਾਲੀ ਫਿਲਹਾਲ ਤਿਆਰ ਹੋ ਰਹੀ ਆ। ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਬਹੁਤ ਘਰ ਨੇ ਇੱਥੇ, ਹਨਾ। ਬਹੁਤ ਵਧੀਆ ਮੁਹੱਲੇ ਦੇ ਵਿੱਚ ਆ ਇਹ ਕੋਠੀ, ਜਿੱਥੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਬਹੁਤ ਵਧੀਆ ਮਾਹੌਲ ਦੇ ਵਿੱਚ ਰਹਿ ਸਕਦੇ ਹੋ। ਨੇੜੇ ਤੁਹਾਨੂੰ ਗੁਰਦੁਆਰਾ ਸਾਹਿਬ ਮਿਲ ਜੂਗਾ ਤੇ 150 ਗੱਜ਼ ਦੇ ਵਿੱਚ ਤੁਹਾਨੂੰ ਕੋਠੀ ਦੇਖਣ ਨੂੰ ਮਿਲ ਜੂਗੀ। ਤੇ ਜੇਕਰ ਇਸ ਦੇ ਰੇਟ ਦੀ ਗੱਲ ਕਰੀਏ, ਰੇਟ ਤੁਹਾਨੂੰ ਦੱਸਦੇ ਹਾਂ ਵੀਡੀਓ ਦੇ ਲਾਸਟ ਵਿੱਚ। ਤੇ ਇਸ ਕੋਠੀ ਦੇ ਵਿੱਚ ਤੁਹਾਨੂੰ 4 ਬੈੱਡਰੂਮ, 4 ਬਾਥਰੂਮ, ਮੋਡਰਨ ਡਰਾਇੰਗ room ਤੇ ਇੱਕ ਓਪਨ ਰਸੋਈ ਮਿਲ ਜੂਗੀ ਦੇਖਣ ਨੂੰ। ਤੁਸੀਂ ਦੇਖ ਸਕਦੇ ਹੋ ਕਾਰ ਪਾਰਕਿੰਗ ਲਈ ਇੱਥੇ ਖੁੱਲੀ ਡੁੱਲੀ ਜਗ੍ਹਾ ਆ, ਇੱਕ ਗੱਡੀ ਤੁਸੀਂ ਆਪਣੀ ਬਹੁਤ ਆਸਾਨੀ ਨਾਲ ਖੜੀ ਕਰ ਸਕਦੇ ਹੋ। ਤੇ ਇੱਧਰ ਜਿਹੜੀ ਜਗ੍ਹਾ ਬਣੀ ਹੈ, ਇੱਥੇ ਤੁਸੀਂ ਆਪਣੀ ਬਾਈਕ, ਸਕੂਟੀ ਵਗੈਰਾ ਖੜੀ ਕਰ ਸਕਦੇ ਹੋ। ਤੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਕੋਠੀ ਕੁਝ ਇਸ ਤਰੀਕੇ ਦੀ ਹੈ। ਸਾਹਮਣੇ ਤੁਹਾਨੂੰ ਦੋ ਰੂਮ ਮਿਲ ਜਾਣਗੇ, ਖੱਬੇ ਹੱਥ ਤੁਹਾਨੂੰ ਮਿਲ ਜੂਗੀ ਰਸੋਈ ਤੇ ਸੱਜੇ ਹੱਥ ਮਿਲ ਜਾਂਦਾ ਤੁਹਾਨੂੰ ਡਰਾਇੰਗ ਰੂਮ। ਡਰਾਇੰਗ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ, ਬਹੁਤ ਵਧੀਆ ਤਰੀਕੇ ਦਾ ਲੈਂਪ ਵਗੈਰਾ ਲੱਗੇ ਹੋਏ ਨੇ, ਮੋਡਰਨ ਤਰੀਕੇ ਦਾ ਰੈਡੀ ਹੋਇਆ ਹੋਇਆ। ਤੇ ਇੱਧਰ ਤੁਹਾਨੂੰ ਨਾਲੇ ਵਿੰਡੋ ਮਿਲ ਜੂਗੀ, ਜਿੱਥੋਂ ਲਾਈਟਿੰਗ ਦਾ ਵਧੀਆ ਪ੍ਰਬੰਧ ਕੀਤਾ ਹੋਇਆ। ਤੇ ਇੱਧਰ ਜਿਹੜੇ ਵਾਲਪੇਪਰ ਲੱਗੇ ਹੋਇਆ, ਕੰਧ ਦੇ ਉੱਪਰ ਡਿਜ਼ਾਈਨ ਬਣਾ ਰੱਖਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੀ ਰੈਡੀ ਕੀਤੀ ਹੋਈ ਹੈ। ਤੇ ਜਿਹੜੀ ਛੱਤ ਦੇ ਉੱਪਰ ਲਾਈਟਿੰਗ ਕੀਤੀ ਹੋਈ ਆ, ਉਹ ਵੀ ਬਹੁਤ ਵਧੀਆ ਲੱਗਦੀ ਹੈ ਦੇਖਣ ਦੇ ਵਿੱਚ। ਤੇ ਲੌਬੀ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਆ, ਇੱਧਰ ਤੁਸੀਂ ਆਪਣੀ LED ਵਗੈਰਾ ਲਾ ਸਕਦੇ ਹੋ। ਤੇ ਇੱਧਰ ਨਾਲੇ ਆ ਜਾਂਦਾ ਖੱਬੇ ਹੱਥ ਕਿਚਨ। ਕਿਚਨ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਲੱਗ ਰਿਹਾ ਤੇ ਜਿਹੜਾ ਕਲਰ ਕੰਬੀਨੇਸ਼ਨ ਆ ਬਹੁਤ ਘੈਂਟ ਬਣਾ ਰੱਖਿਆ ਇਹਨਾਂ ਨੇ ਪੂਰਾ। ਤੁਸੀਂ ਦੇਖ ਸਕਦੇ ਹੋ ਬਾਕਸ ਵਗੈਰਾ ਜਿਹੜੇ ਲੱਗੇ ਹੋਏ ਨੇ, ਵਧੀਆ ਲੱਕੜ ਦੇ ਯੂਜ਼ ਹੋਏ ਹੋਏ ਨੇ। ਤੇ ਬਾਕਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪ੍ਰੈਸ਼ਰ ਜੈਕ ਯੂਜ਼ ਕੀਤਾ ਹੋਇਆ। ਇੱਧਰ ਚਿਮਨੀ ਵਾਲਾ ਆ ਗਿਆ ਤੇ ਡਬਲ ਸਿੰਕ ਮਿਲ ਜੂਗੀ ਤੁਹਾਨੂੰ ਕਿਚਨ। ਤੇ ਇਸ ਸਾਈਡ ਵੀ ਤੁਹਾਨੂੰ ਵਧੀਆ ਸਪੇਸ ਮਿਲ ਜੂਗੀ, ਜਿੱਥੇ ਤੁਸੀਂ ਆਪਣੀ ਸਬਜ਼ੀ ਵਗੈਰਾ ਕੱਟ ਸਕਦੇ ਹੋ। ਓਵਰਆਲ ਕਿਚਨ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦਾ ਰੈਡੀ ਕੀਤਾ ਹੋਇਆ ਆ। ਸਾਰਾ ਕੰਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਤੇ ਇੱਧਰ ਨਾਲੇ ਆ ਜਾਂਦੇ ਨੇ ਰੂਮ। ਰੂਮ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦਾ ਜਿਹੜਾ ਉੱਪਰ ਵਾਲਾ ਡਿਜ਼ਾਈਨ ਬਣਾਇਆ ਹੋਇਆ, ਬਹੁਤ ਵਧੀਆ ਲੱਗਦਾ ਹੈ ਦੇਖਣ ਦੇ ਵਿੱਚ। ਤੇ ਇੱਧਰ LED panel ਆ, ਦੇਖੋ ਤੁਸੀਂ, ਇਹਦਾ ਡਿਜ਼ਾਈਨ ਵੀ ਬਹੁਤ ਅਲੱਗ ਆ, ਹਨਾ, ਬਹੁਤ ਵਧੀਆ ਤਰੀਕੇ ਦਾ ਬਣਾਇਆ ਹੋਇਆ ਆ ਸਾਰਾ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ ਇਹਨਾਂ ਨੇ। ਤੇ ਇੱਧਰ ਤੁਹਾਨੂੰ ਕਪਬੋਰਡ ਮਿਲ ਜੂਗਾ ਨਾ, ਕਪਬੋਰਡ ਦੇਖਦੇ ਆ ਚਲੋ ਆਪਾਂ। ਕਪਬੋਰਡ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸਪੇਸ ਆ, ਖੁੱਲੀ ਡੁੱਲੀ ਆ ਪੂਰੀ ਸਪੇਸ ਹੈ ਨਾ, LED ਲੱਗੀ ਹੋਈ ਆ ਇਸ ਦੇ ਵਿੱਚ। ਤੈਨੂੰ ਨੀਚੇ ਸਪੇਸ ਮਿਲ ਜੂਗੀ ਤੇ ਤੁਹਾਨੂੰ ਉੱਪਰ ਵੀ ਸਪੇਸ ਮਿਲ ਜੂਗੀ ਕਪਬੋਰਡ ਦੇ ਵਿੱਚ। ਤੇ ਬਾਕੀ ਕੰਮ ਤੁਸੀਂ ਦੇਖ ਸਕਦੇ ਹੋ ਸਾਰਾ ਮਾਡਰਨ ਤਰੀਕੇ ਦਾ ਕੀਤਾ ਹੋਇਆ ਆ। ਇੱਧਰ ਤੁਹਾਨੂੰ ਅਟੈਚ ਬਾਥਰੂਮ ਮਿਲ ਜੂਗਾ ਦੇਖਣ ਨੂੰ। ਬਾਥਰੂਮ 'ਚ ਜਿਹੜੀ ਫਿਟਿੰਗ ਵਗੈਰਾ ਰਹਿੰਦੀ ਆ, ਉਹ ਸਾਰਾ ਕੁਝ ਕਰਨ ਵਾਲਾ ਆ, ਸਾਰਾ ਕੰਮ ਤੁਹਾਨੂੰ ਕੰਪਲੀਟ ਕਰਵਾ ਕੇ ਦੇਣਗੇ। ਤੇ ਇੱਧਰ ਆ ਜਾਂਦਾ ਵੈਂਟੀਲੇਸ਼ਨ ਵਾਸਤੇ, ਇੱਧਰ ਵੀ ਵਧੀਆ ਸਪੇਸ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਸਰੇ ਰੂਮ ਦੇ ਵਿੱਚ। ਦੂਜਾ ਰੂਮ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਆ। ਵਾਲਪੇਪਰ ਤੁਹਾਨੂੰ ਸਾਰਾ ਅਲੱਗ-ਅਲੱਗ ਮਿਲ ਜੂਗਾ ਹਰੇਕ ਕਮਰੇ ਦੇ ਵਿੱਚ। ਇੱਧਰ ਦੇਖੋ ਲਾਈਟਿੰਗ ਆ, ਇੱਧਰ ਹੋਰ ਤਰੀਕੇ ਦੇ ਨਾਲ ਕੀਤੀ ਹੋਈ ਆ, ਉੱਪਰ ਜਿਹੜੀ ਛੱਤ ਦੇ ਉੱਪਰ ਕੀਤੀ ਹੋਈ ਆ। ਕਪਬੋਰਡ ਤੁਹਾਨੂੰ ਇੱਧਰ ਵੀ ਮਿਲ ਜੂਗਾ ਤੇ ਜਿਹੜਾ LED panel ਆ ਉਹ ਵੀ ਤੁਸੀਂ ਦੇਖ ਸਕਦੇ ਹੋ ਦੂਜੇ ਕਮਰੇ ਦੇ ਨਾਲੋਂ ਅਲੱਗ ਡਿਜ਼ਾਈਨ ਦਾ ਆ। ਤੇ ਅਟੈਚ ਬਾਥਰੂਮ ਤੁਹਾਨੂੰ ਇਸ ਰੂਮ ਦੇ ਵਿੱਚ ਵੀ ਮਿਲ ਜੂਗਾ ਤੇ ਕੰਮ ਜੋ ਵੀ ਰਹਿੰਦਾ ਆ ਉਹ ਸਾਰਾ ਕਰਵਾ ਕੇ ਦੇਣਗੇ ਬਾਥਰੂਮ ਦਾ ਇਹ। ਬਾਕੀ ਇਹ ਸਭ ਕੁਝ ਸੀ ਗਰਾਊਂਡ ਫਲੋਰ ਦੇ ਉੱਪਰ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਰੂਮ ਦੇਖਣ ਨੂੰ ਮਿਲ ਜਾਣਗੇ ਤੇ ਉੱਪਰ ਜਿਹੜਾ ਵਾਸ਼ਰੂਮ ਹੋਊਗਾ ਉਹ ਦੋਨੇ ਰੂਮ ਦੇ ਲਈ ਕਾਮਨ ਹੋਊਗਾ। ਤੁਸੀਂ ਦੇਖ ਸਕਦੇ ਹੋ ਇੱਕ ਰੂਮ ਤੁਹਾਨੂੰ ਇੱਧਰ ਮਿਲ ਜੂਗਾ ਦੇਖਣ ਨੂੰ ਤੇ ਦੂਜਾ ਰੂਮ ਤੁਹਾਨੂੰ ਇਸ ਸਾਈਡ ਮਿਲ ਜੂਗਾ ਦੇਖਣ ਨੂੰ। ਰੂਮ ਤੁਸੀਂ ਦੇਖ ਸਕਦੇ ਹੋ ਸਾਰੇ ਖੁੱਲੇ ਡੁੱਲੇ ਨੇ। ਵਾਲਪੇਪਰ ਤੁਹਾਨੂੰ ਇਸ ਦੇ ਵਿੱਚ ਵੀ ਲੱਗਿਆ ਹੋਇਆ ਮਿਲ ਜੂਗਾ ਤੇ ਜਿਹੜਾ ਵਾਲਪੇਪਰ ਆ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਆ।
LED panel ਆ, ਤੁਸੀਂ ਦੇਖ ਸਕਦੇ ਹੋ, ਉਹ ਵੀ ਲੱਗਿਆ ਹੋਇਆ ਆ। ਤੇ ਇੱਧਰ ਤੁਹਾਨੂੰ ਲਾਈਟਿੰਗ ਦਾ ਵਧੀਆ ਮਿਲ ਜੂਗਾ। ਤੇ ਇੱਧਰ ਨਾਲ ਇੱਕ ਛੋਟੀ ਜਿਹੀ ਆ ਜਾਂਦੀ ਆ ਬਾਲਕੋਨੀ, ਹਨਾ। ਬਾਲਕੋਨੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਤੁਹਾਨੂੰ ਝੂਲਾ ਇਹ ਨਾਲੇ ਮਿਲੂਗਾ। ਇੱਥੇ ਬਹਿ ਕੇ ਤੁਸੀਂ ਚਾਹ ਪੀ ਸਕਦੇ ਹੋ ਤੇ ਆਲੇ ਦੁਆਲੇ ਦੇ ਮਾਹੌਲ ਨੂੰ ਇੰਜੋਏ ਕਰ ਸਕਦੇ ਹੋ। ਤੇ ਆਲੇ ਦੁਆਲੇ ਦਾ ਵਿਊ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆ। ਤੇ ਇੱਧਰ ਤੁਸੀਂ ਵਾਸ਼ਰੂਮ ਨੂੰ ਵੀ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਬਣਿਆ ਹੋਇਆ ਆ। ਤੇ ਨਾਲੇ ਆ ਜਾਂਦਾ ਇੱਧਰ ਦੂਜਾ ਰੂਮ। ਦੂਜਾ ਰੂਮ ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਬਣਿਆ ਹੋਇਆ ਆ। ਕਪਬੋਰਡ ਮਿਲ ਜੂਗਾ ਤੁਹਾਨੂੰ ਇਸ ਦੇ ਵਿੱਚ ਵੀ। ਕਪਬੋਰਡ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਸਪੇਸ ਆ ਐਨ। ਤੇ ਇੱਧਰ ਇੱਕ ਟੇਬਲ ਮਿਲ ਜੂਗਾ ਰੱਖਿਆ ਹੋਇਆ ਤੇ ਨਾਲੇ ਆ ਜਾਂਦਾ LED panel. LED panel ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰੀਕੇ ਦਾ ਬਣਿਆ ਹੋਇਆ ਆ। ਤੇ ਰੂਮ ਦੇ ਵਿੱਚ ਜਿਹੜਾ ਕੰਮ ਕੀਤਾ ਹੋਇਆ ਸਾਰਾ ਵਧੀਆ ਤਰੀਕੇ ਦਾ ਕੀਤਾ ਹੋਇਆ ਆ। ਤੇ ਇੱਧਰ ਆ ਜਾਂਦਾ back side area. Back side area ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਆ, ਐਨ ਵਧੀਆ ਤਰੀਕੇ ਦਾ ਬਣਿਆ ਹੋਇਆ ਤੇ ਪੂਰੀ ਖੁੱਲੀ ਡੁੱਲੀ ਸਪੇਸ ਮਿਲ ਜਾਂਦੀ ਆ ਤੁਹਾਨੂੰ ਇੱਧਰ। ਤੇ ਜੇਕਰ ਇਸ ਦੇ ਰੇਟ ਦੀ ਗੱਲ ਕਰੀਏ, 70 ਲੱਖ ਰੁਪਏ ਇਸ ਕੋਠੀ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਤੇ ਜੇਕਰ ਇਸ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਪ੍ਰੋਫੈਸਰ ਕਲੋਨੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਨਾਲ ਹੀ ਆ ਇਹ ਕੋਠੀ। ਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਲੈਣੀ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਉੱਥੇ ਕੰਟੈਕਟ ਕਰ ਸਕਦੇ ਹੋ। ਬਾਕੀ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਫੋਲੋ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਦੱਸਿਓ ਵੀ ਕੋਠੀ ਕਿਵੇਂ ਦੀ ਲੱਗੀ ਤੁਹਾਨੂੰ।